ਆਓ ਖਾਤੇ ਆਇਆ ਘੁੱਗੀ ਕਬੱਡੀ ਪਾ ਰਿਹਾ।
ਇਹ ਮਾਝੇ ਦਾ ਮੇਰੇ ਵੀਰੋ ਬਿਜਲੀ ਹੈ, ਬਿਜਲੀ ਹੈ ਇਸ ਸਮੇਂ। ਪਬਾਂ ਦਾ ਬਾਹਲਾ ਸ਼ੋਹਲਾ ਨੌਜਵਾਨ ਹੈ, ਫੁਰਤੀ ਵੀ ਬਹੁਤ ਹੈ, ਪਰ ਪਹਿਲਾ ਹੀ ਟੱਚ ਕਹਿੰਦੇ ਇਸ ਸਮੇਂ ਪਾਲੇ ਦੇ ਨਾਲ ਪੰਗਾ। ਬੱਲੇ ਬੱਲੇ ਬੱਲੇ, ਘੁੱਗੀ, ਘੁੱਗੀ ਜੋੜ ਗਿਆ ਮੇਰੇ ਵੀਰੋ, ਉਂਗਲ ਖੜ੍ਹੀ ਹੈ। ਇਹ ਘੁੱਗੀ ਫੇਰ ਆ ਗਿਆ।
ਲਓ ਘੁੱਗੀ ਬੱਲਪੁਰੀਆ ਆ ਗਿਆ। ਪਹਿਲੇ ਸੈਮੀ ਫਾਈਨਲ ਦੀਆਂ ਟੀਮਾਂ DAV ਬਾਬਾ ਨਾਮਦੇਵ ਘੁਮਾਣ ਦੀ ਟੀਮ ਜਲਦ ਆਉਣ। ਜਲਾਲਪੁਰੀਏ ਪਾਲੇ ਦੇ ਦੋ ਜੱਫੇ ਕਹਿੰਦੇ ਨੇ ਜੋਨੀ ਪੁਰਤਗਾਲ, ਮਿੰਟੂ ਭੈਣੀ ਵਾਲਾ ਤੇ ਨਾਲ ਰਵੀ ਪੁਰਤਗਾਲ ਵੱਲੋਂ ਕਹਿੰਦੇ ਵੱਡੇ ਪੱਧਰ ਤੇ ਮਾਨ ਸਨਮਾਨ ਦਿੱਤੇ ਜਾਣਗੇ। ਸਕੋਰ ਬੋਰਡ ਤੇ ਵੇਖੋ, ਮੁਕਾਬਲਾ ਸਖਤ ਖੇਡਿਆ ਜਾ ਰਿਹਾ। ਘੁੱਗੀ ਦੀ ਰੇਡ।
ਘੁੱਗੀ ਆ ਗਿਆ ਮੇਰੇ ਵੀਰੋ, ਇਹ ਸ਼ੌਂਕੀ ਜਿਹਾ ਗੱਭਰੂ ਹੈ। ਉਧਰਲੇ ਪਾਸੇ ਡਬਲ ਟੱਚ ਦੀ ਅਪੀਲ, ਦਲੀਲ ਤੇ ਨੰਬਰ। ਆਓ ਵੇਖ, ਆਓ ਵੇਖ, ਥਾਪੀ ਪਈ ਵੱਜਦੀ ਹੈ ਕਿ ਜ਼ੋਰ ਨਾਲ ਪੱਟਾਂ ਉੱਤੇ ਮਾਰਦੇ ਆ ਥਾਪੀਆਂ। ਅੰਬਰਾਂ ਦੀ ਹਿੱਕ ਵਿੱਚ ਘੁੱਗੀ ਵਰਗੇ।